ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਭਾਦੋਏ ਭਰਮ ਪੁਲਾਣੀਆਂ ਦੂਜੈ ਲਗਾ ਹੇਤ ਲਖ ਸੀਗਾਰ ਬਣਾਇ ਕਾਰਜ ਨਾਹੀ ਕੀਤ ਭਾਦੋਏ ਭਰਮ ਪੁਲਾਣੀਆਂ ਦੂਜੈ ਲਗਾ ਹੀਤ ਲਖ ਸੀਗਾਰ ਬਣਾਇ ਕਾਰਜ ਨਾਹੀ ਕੀਤ ਜੇਤ ਦਿਨ ਦੇਹ ਬਿਨਸ ਸੀ ਤਿਤ ਬੇਲ ਕਹਸਨ ਪ੍ਰੀਤ ਪਕੜ ਚਲਾਈਨ ਦੂਤ ਜਮ ਕਿਸੈ ਨ ਦੇਨੀ ਭੇਤ ਛੱਡ ਖੜੋਤੀ ਖਿਨ ਮਾਹੀ ਜਿਨ ਸਿਉ ਲੱਗਾ ਹੀਤ ਹਾਥ ਮਰੂੜੈ ਤਨ ਕਪੇ ਸਿਆਹ ਹੋਆ ਸੀਤ ਜਿਹਾ ਬੀਜ ਸੋ ਲੁਣੈ ਕਰਮ ਸੰਦੜਾ ਖੀਤ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ ਸੇ ਭਾਦੁਏ ਨਰਕ ਨਾ ਪਾਈਐਹ ਗੁਰ ਰਖਣ ਵਾਲਾ ਹੀਤ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ ਭਾਦੋਏ ਨਰਕ ਨਾ ਪਾਈ ਅਹ ਗੁਰ ਰਖਣ ਵਾਲੀ ਹੇਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ ਲੱਖ 시گار ਬਣਾਇਆ ਕਾਰਜ ਨਹੀਂ ਕੀਤ